ਜੋ ਸਾਡੀ ਉਮਰ ਸੀ ਅਠਾਰਾਂ ਉੱਨੀ ਸਾਲ ਮੇਰੀ ਉਮਰ ਸੀ, ਅੱਜ ਸੁਖਬੀਰ ਦੇ ਬੱਚਿਆਂ ਦੀ ਉਮਰ ਹੈ। ਅੱਜ ਮਜੀਠੀਆ ਸਾਹਿਬ ਤੁਹਾਡੇ ਦਰਦ ਹੋਇਆ ਨਾ, ਹਜੇ ਤਾਂ ਗੋਲੀ ਚੱਲੀ ਉਹ ਇੱਧਰ ਨੂੰ ਆ ਕਿੱਧਰੇ ਨੂੰ। ਨਹੀਂ, ਹੁਣ ਮੈਨੂੰ ਨਹੀਂ ਲੱਗਦਾ ਹੱਲ ਹੋ, ਕਿਉਂਕਿ ਜਿਹੜੇ ਹੱਲ ਕਰਾਉਣ ਵਾਲੇ ਸੀਗੇ, ਜਿਹੜੇ ਵਕੀਲ ਕਰਦੇ ਸੀ, ਜਿਹੜੇ ਉਹਨਾਂ ਦੀਆਂ ਹਾਮੀਆਂ ਭਰਦੇ ਸੀ, ਜਿਹੜੇ ਉਹਨਾਂ ਨੂੰ ਅਵਾਰਡ ਦਿੰਦੇ ਸੀ, ਉਹਨਾਂ ਦਾ ਪਾਸਾ ਹੀ ਜਿਹੜਾ ਉਹਨਾਂ ਨੂੰ ਵੀ ਹੁਣ ਸਮਝ ਆ ਗਈ ਵੀ ਇਹ ਕੀ ਨੇ। ਮੈਂ ਮੇਰੇ ਵੱਲੋਂ ਕੋਈ ਆਬਜੈਕਸ਼ਨ ਨਹੀਂ, ਪਰ
ਅੱਜ ਕੱਲ੍ਹ ਰਾਜੋਆਣਾ ਦੀ ਰਿਹਾਈ ਦੀ ਗੱਲ ਚੱਲਦੀ ਹੈ ਜੀ, ਤੁਹਾਡਾ ਕੀ ਸਟੈਂਡ ਹੋਊਗਾ?
ਨਹੀਂ, ਮੈਂ ਤਾਂ ਕਹਿ ਤਾ ਵੀ ਸਾਡਾ ਤਾਂ ਕੋਈ ਇਹ ਤੇ ਲੈਣਾ ਦੇਣਾ ਨਹੀਂ, ਜੋ ਮਰਜ਼ੀ ਕਰੋ।
ਸਰ, ਚੌੜੇ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀਗਾ ਕਿ ਉਹਨੂੰ ਸਨਮਾਨਿਤ ਕਰਨਾ ਚਾਹੀਦਾ, ਉਹਦੀ ਗੈਲਰੀ 'ਚ ਫੋਟੋ ਲੱਗਣੀ ਚਾਹੀਦੀ।
ਇਹ ਗੱਲ ਨਾ ਕਈ ਵਾਰ ਸਮਝ 'ਚ, ਕਿਉਂਕਿ ਹੁਣ ਮੈਂ ਆਪਣੀ ਸੋਚ ਨਾਲ ਗੱਲ ਕਹਿਣਾ, ਜਿਹਨੇ ਮੂਹਰੇ ਆ ਉਹਨੇ ਸਮਝਣਾ ਆਪਣੀ ਸੋਚ ਨਾਲ। ਮੈਂ ਇਹ ਕਿਹਾ ਸੀ ਵੀ ਜਦੋਂ ਜਦੋਂ ਬਗਾਨੇ ਦੇ ਘਰੇ ਅੱਗ ਲੱਗੀ ਹੋਵੇ ਨਾ, ਬਗਾਨੇ ਦੇ, ਤਾਂ ਉਹ ਲੋਹੜੀ ਲੱਗਦੀ ਆ, ਜਦੋਂ ਆਪਣੇ ਘਰੇ ਲੱਗੇ ਸੇਕ ਲੱਗਦਾ। ਮੈਂ ਇਹ ਕਹੀ ਸੀ ਵੀ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਨਾ, ਜਿਵੇਂ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਵੀ ਇਹ ਬੰਦੀ ਸਿੰਘ ਆ, ਇਹਨੂੰ ਇਹਦੀ ਫੋਟੋ ਦਰਬਾਰ ਸਾਹਿਬ ਦੇ ਉੱਥੇ ਮਿਊਜ਼ੀਅਮ 'ਚ ਲਾਓ, ਇਹਨੂੰ ਸਨਮਾਨ ਕਰੋ, ਇਹਦੀ ਭੈਣ ਨੂੰ ਇਲੈਕਸ਼ਨ ਲੜਾਓ, ਵੀ ਹੁਣ ਹੁਣ ਇਹ ਜਿਹੜਾ ਚੌਰਾ ਏ, ਚੌੜਾ ਏ, ਇਹ ਸਰਦਾਰ ਬੇਅੰਤ ਸਿੰਘ ਦੇ ਅਸੈਸੀਨੇਸ਼ਨ ਸੀ। ਇਹ ਸਭ ਤੋਂ ਵੱਡੀ ਬੜੈਲ ਜੇਲ੍ਹ ਟਨਲ ਜਿਹੜੀ ਤਾਰਾ, ਭਿਉਰਾ, ਹਵਾਰਾ ਜਿਹਨੇ ਭਜਾਏ ਸੀ, ਇਹ ਉਹ ਸਕੀਮ ਬਣਾਉਣ ਵਾਲਾ ਇਹ ਚੌਰਾ ਸੀ। ਉਦੋਂ ਬਾਅਦ ਦੋ ਹਜ਼ਾਰ ਨੌ 'ਚ ਮੈਨੂੰ ਬਰੂਦ ਦੀ ਗੱਡੀ ਭਰ ਕੇ ਐਂਬੈਸਡਰ ਮੇਰੇ ਕੌਨਵਾਈ 'ਚ ਮਾਰਨ ਲਈ ਇਹ ਜੇਲ੍ਹ 'ਚ ਗਿਆ ਸੀ। ਮੈਂ ਇਹ ਕਹਿੰਦਾ ਸੀ ਵੀ ਅੱਜ ਜੋ ਸਾਡੀ ਉਮਰ ਸੀ ਅਠਾਰਾਂ ਉੱਨੀ ਸਾਲ ਮੇਰੀ ਉਮਰ ਸੀ, ਅੱਜ ਸੁਖਬੀਰ ਦੇ ਬੱਚਿਆਂ ਦੀ ਉਮਰ ਹੈ। ਅੱਜ ਮਜੀਠੀਆ ਸਾਹਿਬ ਤੁਹਾਡੇ ਦਰਦ ਹੋਇਆ ਨਾ, ਹਜੇ ਤਾਂ ਗੋਲੀ ਚੱਲੀ ਉਹ ਇੱਧਰ ਨੂੰ ਆ ਕਿੱਧਰੇ ਨੂੰ। ਸਾਡੇ ਤਾਂ ਸਤਾਰਾਂ ਬੰਦੇ, ਛੱਡ ਦਿਓ ਸਰਦਾਰ ਬੇਅੰਤ ਸਿੰਘ ਜੀ ਨੂੰ, ਛੱਡ ਦਿਓ ਸਰਦਾਰ ਬੇਅੰਤ ਸਿੰਘ ਨੂੰ, ਅਸੀਂ ਨਹੀਂ ਕਹਿੰਦੇ। ਜਿਹੜੇ ਨਾਲ ਸਤਾਰਾਂ ਬੰਦੇ ਸ਼ਹੀਦ ਹੋਏ, ਡਾਕਟਰ, ਉਹਦਾ ਕੀ ਕਸੂਰ ਸੀ ਉਹਦੇ ਬੱਚਿਆਂ ਦਾ? ਐਮ ਐਲ ਏ ਜਿਹਦਾ ਵਿਆਹ ਹੋਏ ਨੂੰ ਸਾਲ ਹੋਇਆ ਸੀ, ਡਰਾਈਵਰ ਦਰਸ਼ਨ ਸਿੰਘ ਜਿਹਦਾ ਇੱਕ ਮਹੀਨੇ ਦਾ ਬੱਚਾ ਸੀ, ਐਨ ਐਸ ਜੀ ਵਾਲੇ ਰਾਜਸਥਾਨ ਦੇ, ਸੀ ਆਰ ਪੀ ਵਾਲੇ ਬਿਹਾਰ ਦੇ, ਹਰਿਆਣਾ ਪੁਲਿਸ ਦੇ, ਉਹ ਸਤਾਰਾਂ ਬੰਦਿਆਂ ਦਾ ਜਿਹੜੇ ਚੀਥੜੇ ਉਡਾਏ ਨੇ ਰਾਜੋਆਣੇ ਹੋਣਾ ਨੇ, ਮੈਂ ਤਾਂ ਉਹਦਾ ਹਿਸਾਬ ਮੰਗਦਾ ਸੀ ਵੀ ਉਹਨਾਂ ਦੇ ਪਰਿਵਾਰਾਂ ਨੂੰ ਕੀ ਕਹੀਏ ਜਿਨ੍ਹਾਂ ਦੇ ਘਰ ਵਾਲਾ ਘਰ ਵਾਲੀ, ਸਤਾਰਾਂ ਮਤਲਬ ਪੰਜਾਹ ਪਰਿਵਾਰ ਤਬਾਹ ਹੋ ਗਏ ਪੰਜਾਬ ਪਰ, ਤੇ ਉਹਨਾਂ ਨੂੰ ਛੱਡਣ ਦੀ ਗੱਲ ਕਰਦੇ ਆ।
ਉਹ ਚੁੱਪ ਕਰ ਜਾਓ ਭਾਈ, ਸਾਇਲੈਂਟ।
ਮੈਂ ਇਹ ਕਹਿੰਦਾ ਸੀ ਵੀ ਇਹ ਸੱਪ ਨੇ, ਸੱਪਾਂ ਨੂੰ ਦੁੱਧ ਦਓਗੇ ਡੰਗ ਮਾਰਨਗੇ। ਉਹ ਡੰਗ ਹੁਣ ਸੁਖਬੀਰ ਬਾਦਲ ਦੇ ਮਾਰਿਆ। ਲਾਓ ਮਿਊਜ਼ੀਅਮ 'ਚ, ਮੈਂ ਕਿਹਾ ਫੋਟੋ ਹੁਣ ਨਹੀਂ ਨਾ ਲਾਉਣੀ, ਹੁਣ ਅਵਾਰਡ ਨਹੀਂ ਨਾ ਦੇਣਾ ਉਹਨੂੰ, ਹੁਣ ਕਹਿੰਦੇ I S I the agent. ਮੈਂ ਇਹੀ ਸਮਝਾਉਂਦਾ ਸੀ ਉਦਣ ਦਾ ਵੀ ਜਿਸ ਤਨ ਲਾਗੇ ਬਸ ਹੁਣ ਉਹ ਤਨ ਤੇ ਲੱਗ ਗਈ। ਤੇ ਹੁਣ
ਇੱਕ ਨਾ ਉਹਨਾਂ ਨੇ ਕਿਹਾ ਜੀ ਨਰਾਇਣ ਚੌੜੇ ਨੂੰ ਸਿੱਖ ਪੰਥ ਚੋਂ ਉਹ ਕਰ ਦੇਣਾ ਚਾਹੀਦਾ, ਬੀਇੰਗ ਏ ਸਿੱਖ ਤੁਸੀਂ ਕੀ ਕਹਿੰਦੇ ਹੋ ਜੀ?
ਮੈਂ ਤਾਂ ਕਹਿੰਦਾ ਕੁਛ ਕਰਨ, ਜਿਹੜਾ ਕ੍ਰਿਮੀਨਲ ਬੰਦਾ ਉਹਨੂੰ ਕ੍ਰਿਮੀਨਲ ਨਾਲ ਡੀਲ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਪਰ ਜਿੱਦਣ ਦਸ ਸਾਲ ਬਾਅਦ ਇਹ ਵੀ ਬੰਦੀ ਸਿੱਖ ਹੋਊਗਾ, ਇਹਨੂੰ ਵੀ ਛਡਾਉਣ ਵਾਲੇ ਜਿਹੜੇ ਆ ਉਹ ਵੀ ਆਹ ਹੈ ਮੇਰੀ ਗੱਲ।
ਚੌੜੇ ਦਾ ਕਹਿ ਚੌੜੇ ਦੀ ਫੈਮਿਲੀ ਦਾ ਕਹਿਣਾ ਕਿ ਸਿਕਿਉਰਿਟੀ ਲੈਣ ਵਾਸਤੇ ਸੁਖਬੀਰ ਬਾਦਲ ਨੇ ਹਮਲਾ ਕਰਵਾਇਆ।
ਲੈ, ਉਹਦੇ ਕੋਲ ਕਮੀ ਆ ਸਿਕਿਉਰਿਟੀ ਦੀ? ਪੰਜ ਸੌ ਬੰਦਾ ਉਹਦੇ ਕੋਲ ਪਹਿਲਾਂ, ਉਹਨੇ ਕਿੱਥੋਂ ਹੋਰ ਕਿੱਥੋਂ ਰਸ਼ੀਆ ਤੋਂ ਲਿਆਉਣੀ ਆ ਫੌਜ?